ਦੋਸਤੋ, ਸਤਿ ਸ੍ਰੀ ਅਕਾਲ। ਜਿਹੜੀਆਂ ਗੱਲਾਂ ਦਾ ਡਰ ਸੀ, ਉਹ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ। ਕਿਹੜੀਆਂ ਗੱਲਾਂ ਦਾ ਡਰ ਸੀ? ਇੱਕ ਦਿਨ ਪਹਿਲਾਂ ਵੀ ਗੱਲ ਕਰੀ ਸੀ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਵੱਲੋਂ 300 ਯੂਨਿਟ ਇੱਕ ਮਹੀਨੇ ਦੀ ਦਿੱਤੀ ਗਈ ਆ ਫ੍ਰੀ। ਪਰ ਆ ਜਿਹੜੇ ਚਿੱਪ ਵਾਲੇ ਮੀਟਰ ਲੱਗਣ ਲੱਗ ਗਏ, ਇਹ ਕੋਈ ਲੋਕ ਵਿਖਾਵਾ? ਇਹ ਕਾਹਦੇ ਖਾਤਰ ਨੇ? ਸਮਝ ਤੋਂ ਬਾਹਰ ਆ। ਇੱਥੋਂ ਲੱਗ ਰਿਹਾ ਕਿ ਪ੍ਰਾਈਵੇਟ ਘਰਾਣਿਆਂ ਦੇ ਹੱਥ, ਧਨਾਢਾਂ ਦੇ ਹੱਥ ਪੰਜਾਬ ਕਿਸੇ ਦਿਨ ਵੀ ਜਾ ਸਕਦਾ। ਮਾਨ ਸਾਹਿਬ ਦੀ ਸਰਕਾਰ ਦੇ ਸਮੇਂ ਜਾ ਸਕਦਾ, ਕੋਈ ਹੋਰ ਪਾਰਟੀ ਦੀ ਸਰਕਾਰ ਆ ਸਕਦੀ ਆ, ਉਦੋਂ ਜਾ ਸਕਦਾ। ਮੇਰੇ ਪਿੰਡ ਦੇ ਵਿੱਚ, ਬਾਹਲੀ ਗੱਲ ਨਹੀਂ ਕਰਦਾ, ਮੇਰੇ ਪਿੰਡ ਦੇ ਵਿੱਚ ਵੀ ਕਾਫੀ ਮੀਟਰ ਲੱਗ ਚੁੱਕੇ ਨੇ ਚਿੱਪ ਵਾਲੇ। ਬੇਸ਼ੱਕ ਉਹ ਕਹਿੰਦੇ ਹਲੇ ਚਿੱਪ ਨਹੀਂ ਪਾਉਣੀ, ਉਹ ਗੱਲ ਵੱਖਰੀ ਆ, ਪਰ ਜੇ ਚਿੱਪ ਪਾਉਣੀ ਨਹੀਂ ਤੇ ਚਿੱਪ ਵਾਲੇ ਮੀਟਰ ਲਾਉਣ ਦਾ ਮਤਲਬ ਕੀ ਆ? ਪਹਿਲਾਂ ਵੀ ਗੱਲ ਕਰੀ ਆ, ਏਅਰ ਇੰਡੀਆ ਜਹਾਜ਼ ਹੁੰਦਾ ਸੀ, ਪਰ ਉਹਦੇ ਬੰਦ ਹੋਣ ਤੇ ਕੀ ਹੋਇਆ? ਦੂਜੇ ਕੰਪਨੀਆਂ ਦੇ ਜਹਾਜ਼ਾਂ ਵਾਲਿਆਂ ਨੇ, ਜਿਨ੍ਹਾਂ ਦੇ ਬੱਚੇ ਆਸਟ੍ਰੇਲੀਆ, ਅਮਰੀਕਾ ਗਏ ਨੇ, ਤੁਹਾਨੂੰ ਪਤਾ ਕਿ 35,000 ਰੁਪਏ ਵਾਲੀ ਟਿਕਟ 95-95 ਹਜ਼ਾਰ ਤੱਕ ਦੀ ਵਿਕੀ ਆ, ਖਰੀਦੀ ਆ ਲੋੜ ਨੂੰ। ਤੇ BSNL ਦੀ ਘਟੀਆ ਕਾਰਗੁਜ਼ਾਰੀ, ਪਤਾ ਨਹੀਂ ਕੀ ਗੱਲ, ਟਾਵਰ BSNL ਦੇ ਚਲਾ ਗਏ ਕੋਈ ਹੋਰ, ਉਹ ਆਪਣਾ ਕੰਮ ਕਾਮਯਾਬ ਕਰ ਗਏ। ਆ ਹੁਣ ਕਿੰਨਾ ਕਿੰਨਾ ਵਧਾ ਦਿੱਤਾ ਕਿਰਾਇਆ, ਤੁਹਾਨੂੰ ਪਤਾ ਕਿੰਨਾ ਵਧਾਇਆ? ਰੀਚਾਰਜ 50-50, 60-60, 70-70 ਰੁਪਏ ਇੱਕ ਮਗਰ ਚਾਰਜ ਲੈ ਲਿਆ। ਹੋਰ ਵੀ ਬਹੁਤ ਕੁਝ ਆ। ਇਸੇ ਤਰ੍ਹਾਂ ਸਰਕਾਰੀ ਸਕੂਲਾਂ ਦਾ ਪੱਧਰ ਨੀਵਾਂ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਇਹੋ ਕੁਝ ਹੋਊਗਾ, ਸਾਨੂੰ ਬੱਚੇ ਪੜ੍ਹਾਉਣੇ ਔਖੇ ਹੋਣਗੇ। ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਮਨ ਮਰਜ਼ੀ ਦਾ ਇਲਾਜ ਹੋਣਾ, ਸਾਨੂੰ ਜਾਨਾਂ ਬਚਾਉਣੀਆਂ ਔਖੀਆਂ ਹੋ ਜਾਣੀਆਂ ਨੇ। ਰੇਲਾਂ ਦੇ ਵਿੱਚ ਅਸੀਂ ਚੜ੍ਹਨ ਨੂੰ ਤਰਸਾਂਗੇ ਜਦੋਂ ਕਦੇ ਅਡਾਨੀ, ਅੰਬਾਨੀ ਜਾਂ ਹੋਰ ਕਿਸੇ ਘਰਾਣੇ ਦੇ ਨਾਂ ਤੇ ਰੇਲ ਚੱਲ ਪਈ। ਜਿਹੜੀ ਅੱਜ ਰੇਲ ਭਾਰਤੀ ਰੇਲਵੇ ਕਹਿੰਦੇ ਆ ਨਾ, ਜਦੋਂ ਇੱਕ ਘਰ ਦੀ ਰੇਲ ਬਣ ਗਈ, ਇਹ ਇੱਕ ਕੰਪਨੀ ਦੀ ਰੇਲ ਬਣ ਗਈ। ਤੇ ਇਸੇ ਤਰ੍ਹਾਂ ਜੋ ਜਿਹੜੀਆਂ ਅੱਜ ਅਸੀਂ ਆਧਾਰ ਕਾਰਡ ਤੇ ਬੜੇ ਮਾਣ ਨਾਲ ਟਿਕਟ ਕਟਾਉਂਦੇ ਹਾਂ, ਚਲੋ ਸਾਡਾ ਕਸੂਰ ਨਹੀਂ ਕੋਈ, ਕਸੂਰ ਇਸ ਕਰਕੇ ਨਹੀਂ ਕਿ ਜੇ ਸਰਕਾਰ ਨੇ ਕੀਤਾ ਤਾਂ ਅਸੀਂ ਲਾਹਾ ਲੈ ਰਹੇ ਹਾਂ। ਪਰ ਦੇਖਿਓ, ਅਸੀਂ ਪ੍ਰਾਈਵੇਟ ਬੱਸ 'ਚ ਚੜ੍ਹਨ ਤੋਂ ਪਹਿਲਾਂ 100 ਵਾਰ ਸੋਚਿਆ ਕਰਾਂਗੇ, 500 ਦਾ ਨੋਟ ਹੈਗਾ, ਕਿਰਾਇਆ ਹੈਗਾ, ਭਾੜਾ ਹੈਗਾ ਕੋਲੇ। ਇੱਦਾਂ ਦੀਆਂ ਗੱਲਾਂ ਹੋਰ ਬੜੀਆਂ ਨੇ, ਬਹੁਤ ਕੁਝ ਆ ਸਾਡੇ ਕੋਲੇ। ਤੇ ਹੁਣ ਲੋੜ ਆ ਸਾਨੂੰ ਇੱਕ ਹੋਣ ਦੀ। ਪਰ ਕੁਝ ਲੋਕ ਕਹਿੰਦੇ ਨੇ ਕਿਸਾਨਾਂ ਦਾ ਮਸਲਾ ਅਸੀਂ ਕੀ ਕਰਨਾ, ਕੋਈ ਕਹਿੰਦਾ ਮਜ਼ਦੂਰਾਂ ਦਾ ਮਸਲਾ ਅਸੀਂ ਕੀ ਕਰਨਾ। ਜੇ ਅਸੀਂ ਇੱਥੇ ਹੀ ਅਲਝੇ ਰਹਿ ਗਏ ਨਾ, ਫਿਰ ਸਾਨੂੰ ਬਹੁਤ ਪੀੜਾਂ ਝੱਲਣੀਆਂ ਪੈਣਗੀਆਂ। ਆਹ ਜਿਹੜੇ ਚਿੱਪ ਵਾਲੇ ਮੀਟਰ ਨੇ, ਜਦੋਂ ਸਾਨੂੰ 300 ਯੂਨਿਟ ਦਿੱਤੀ ਹੋਈ ਆ, ਮੀਟਰ ਸਾਡੇ ਘਰਾਂ 'ਚ ਲੱਗੇ ਹੋਏ ਨੇ, ਮੀਟਰ ਬਦਲੇ ਜਾਣ ਦਾ ਕਾਰਨ ਕੀ ਆ, ਇਹ ਸੋਚਣ ਦੀ ਲੋੜ ਆ। ਇਹ ਬਹੁਤ ਵੱਡਾ ਇੱਕ ਵਿਸ਼ਾ, ਸੋਚੋ ਚਾਹੇ ਨਾ ਸੋਚੋ, ਉਹ ਤੁਹਾਡੀ ਮਰਜ਼ੀ ਆ। ਹਮੇਸ਼ਾ ਗਰੀਬ ਨੇ ਪੀਸਿਆ ਜਾਣਾ ਸਰਕਾਰਾਂ ਦੀ ਨੀਤੀ ਵਾਲੀ ਚੱਕੀ ਦੇ ਵਿੱਚ। ਤਕੜੇ ਬੰਦੇ ਤੋਂ ਕਰਨਾ। ਪਹਿਲਾਂ ਤਾਂ ਸਾਨੂੰ ਇਹਨਾਂ ਨੇ ਝਾੜ ਤੇ ਲਾਤਾ, ਨਕਾਰੇ ਕਰ ਦਿੱਤਾ। ਮੈਂ ਇੱਥੋਂ ਤੱਕ ਦੇਖਿਆ ਲੋਕਾਂ ਨੂੰ, ਮੇਰੇ ਖੁਦ ਮਾਤਾ ਪਿਤਾ ਜਾਂ ਚਾਚੇ ਤਾਏ, ਹੋਰ ਜਿਹੜੇ ਮੁਹੱਲੇ ਨਾਲ ਸੰਬੰਧਿਤ ਗਰੀਬ ਲੋਕ ਵੀ ਦੇਖੇ, ਜਿਹੜੇ ਵਿਚਾਰੇ ਸਵੇਰੇ 4 ਵਜੇ ਉੱਠ ਕੇ ਕਣਕਾਂ ਵੱਢਣ ਜਾਂਦੇ ਸੀ, ਹੁਣ ਉਹ ਕਹਿੰਦੇ ਨੇ ਯਾਰ ਗੋਡੇ ਨਹੀਂ ਚੱਲਦੇ। 2 ਕਿਲੋਮੀਟਰ ਤੱਕ ਤੁਰਨਾ ਉਹਨਾਂ ਲਈ ਕੋਈ ਬਾਹਲੀ ਵੱਡੀ ਬਾਟ ਨਹੀਂ ਹੁੰਦੀ ਸੀ। ਹੁਣ ਕਿਲੋਮੀਟਰ ਤੇ ਕੋਈ ਬੱਸ ਸਟੈਂਡ ਹੋਵੇ, ਉੱਥੇ ਖੜ੍ਹੇ ਘੰਟਾ ਘੰਟਾ ਉਡੀਕੀ ਜਾਂਦੇ ਨੇ, ਬੱਸ ਆਊਗੀ ਚੜ੍ਹਾਂਗੇ, ਤੇ ਘੰਟਾ ਉਡੀਕਣਗੇ, ਪਰ 1 ਕਿਲੋਮੀਟਰ ਤੁਰਨਾ ਉਹਨਾਂ ਦੇ ਵੱਸ ਦਾ ਰੋਗ ਨਹੀਂ ਹੈਗਾ। ਤੇ ਇੱਦਾਂ ਦੀਆਂ ਗੱਲਾਂ ਬਹੁਤ ਨੇ ਕਰਨ ਵਾਲੀਆਂ, ਸੋਚਣ ਵਾਲੀਆਂ। ਕਦੋਂ ਆਊ ਮੌਕਾ, ਕਦੋਂ ਦੇਵਾਂਗੇ ਧਿਆਨ, ਇਹ ਤਾਂ ਸੋਚਣ ਵਾਲੀ ਗੱਲ ਆ। ਪਰ ਸਾਡੇ ਨਾਲ ਸਾਡੀਆਂ ਸਰਕਾਰਾਂ ਚੰਗਾ ਨਹੀਂ ਕਰ ਰਹੀਆਂ, ਬਹੁਤ ਮਾੜਾ ਹੋ ਰਿਹਾ। ਧੰਨਵਾਦ। ਸੋਚੋ ਤੇ ਇਹਨਾਂ ਆਪਦੇ ਹੱਕਾਂ ਤੇ ਪਹਿਰਾ ਦੇਵੋ। ਮੈਂ ਇੱਕ ਦਿਨ ਸਾਹਿਬ ਸ੍ਰੀ ਕਾਂਸ਼ੀ ਰਾਮ ਬਾਰੇ ਵੀ ਪੜ੍ਹ ਰਿਹਾ ਸੀ, ਉਹਦੇ ਵਿੱਚ ਇੱਕ ਗੱਲ ਸੀ ਲਿਖੀ ਹੋਈ ਉਹਨਾਂ ਵੱਲੋਂ, ਕਹਿੰਦੇ ਜਿਹੜੀਆਂ ਕੌਮਾਂ ਜਾਂ ਜਿਹੜੇ ਲੋਕ ਗੁਲਾਮ ਹੋ ਜਾਂਦੇ ਨੇ, ਉਹਨਾਂ ਨੂੰ ਸੰਘਰਸ਼, ਆਪਣੇ ਹੱਕਾਂ ਤੇ ਰਾਖੀ ਕਰਨ ਦੀ ਪਰਿਭਾਸ਼ਾ ਦਾ ਪਤਾ ਹੀ ਨਹੀਂ ਹੁੰਦਾ ਵੀ ਆਪਣੇ ਹੱਕਾਂ ਦੀ ਰਾਖੀ ਕਿਵੇਂ ਕਰਨੀ ਆ। ਇੱਦਾਂ ਦੀਆਂ ਗੱਲਾਂ ਮੈਨੂੰ ਵੀ ਸ਼ਾਇਦ ਨਾ ਪਤਾ ਹੋਵੇ, ਪਰ ਜਦੋਂ ਬੀਤਦੀਆਂ ਨੇ ਉਦੋਂ ਪਤਾ ਲੱਗਦਾ ਵੀ ਅਸੀਂ ਗੁਲਾਮ ਜਿਹੇ ਹੋ ਕੇ ਰਹਿ ਗਏ ਹਾਂ। ਧੰਨਵਾਦ।